ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਵਧੀਆ ਵਧੀਆ ਹੀ ਹੋਣਾ ਚਾਹੀਦਾ। I have a question today ਕਿ ਕੋਈ ਮੈਨੂੰ ਦੱਸੂਗਾ ਕਿ ਸਭ ਆਪਣੇ ਆਸ-ਪਾਸ ਬੈਸਟ ਡਾਕਟਰ ਕੌਣ ਹੈ? ਐਨੀ ਗੈਸਸ? ਆਪਣੇ ਆਸ-ਪਾਸ ਸਭ ਤੋਂ ਬੈਸਟ ਡਾਕਟਰ ਹੈਗਾ ਕੁਦਰਤ। ਕੁਦਰਤ ਤੋਂ ਵਧੀਆ ਕੋਈ ਡਾਕਟਰ ਨਹੀਂ। ਖਾਣਾ ਚਾਹੀਦਾ ਕੀ ਨੇ, ਕੀ ਖਾਣ ਦੇ ਕੀ ਫਾਇਦੇ ਨੇ, ਕੀ ਨੁਕਸਾਨ ਹੈ। ਤੋ ਸਭ ਤੋਂ ਬੈਸਟ ਡਾਕਟਰ ਹੈਗਾ ਆਪਣੇ ਆਸ-ਪਾਸ ਕੁਦਰਤ। ਸੋ ਅੱਜ ਆਪਾਂ ਗੱਲ ਕਰਦੇ ਹਾਂ ਕੁਝ ਜਿਹੜੀਆਂ ਛੋਟੀਆਂ-ਮੋਟੀਆਂ ਪ੍ਰੋਬਲਮਸ ਆਉਂਦੀਆਂ, ਫਾਲਤੂ ਦੀਆਂ ਗੱਲਾਂ ਛੱਡਦੇ ਹਾਂ, ਸਭ ਤੋਂ ਜਿਹੜੀ ਕੰਮ ਦੀ ਗੱਲ ਤੇ ਆਉਂਦੇ ਹਾਂ, ਮੁੱਦੇ ਦੀ ਗੱਲ ਤੇ। ਤੇ ਮੁੱਦੇ ਦੀ ਗੱਲ ਇਹ ਹੈਗੀ ਆ, ਜਿਹੜੇ ਟੌਪਿਕ ਤੇ ਅੱਜ ਆਏ ਹਾਂ ਆਪਾਂ, ਕਿ ਆਪਾਂ ਨੂੰ ਛੋਟੇ ਛੋਟੇ ਕੁਝ ਪ੍ਰੋਬਲਮਸ ਹੁੰਦੀਆਂ ਨੇ ਜਿਹੜੀਆਂ ਇੱਕ ਦੂਸਰੇ ਨਾਲ ਰਿਲੇਟ ਕਰਦੀਆਂ ਨੇ, ਤੇ ਆਪਾਂ ਉਸ ਪ੍ਰੋਬਲਮ ਨੂੰ ਲੈ ਕੇ ਡਾਕਟਰ ਕੋਲ ਜਾਂਦੇ ਹਾਂ ਕਿ ਮੈਨੂੰ ਆਹ ਪ੍ਰੋਬਲਮ ਹੈ, ਆਹ ਪ੍ਰੋਬਲਮ ਹੈ, ਆਪਾਂ ਨੂੰ ਮੈਡੀਸਨ ਮਿਲ ਜਾਂਦੀ ਹੈ। ਬਟ ਕੁਝ ਪ੍ਰੋਬਲਮਸ ਦਾ ਹੱਲ ਆਪਾਂ ਖੁਦ ਹੀ ਕਰ ਸਕਦੇ ਹਾਂ। ਜਿਵੇਂ ਮੈਨੂੰ ਵਾਲਾਂ ਦੀ ਪ੍ਰੋਬਲਮ ਹੈਗੀ ਆ, ਮੈਨੂੰ ਆਈਜ਼ ਦੀ ਪ੍ਰੋਬਲਮ ਹੈ, ਮੇਰੀ ਸਕਿਨ ਰੁੱਖੀ ਸੁੱਖੀ ਹੋ ਗਈ ਆ, ਮੇਰਾ ਡਾਈਜੈਸ਼ਨ ਅੱਛਾ ਨਹੀਂ ਰਹਿੰਦਾ ਹੈਗਾ, ਮੇਰਾ ਇਮਿਊਨ ਸਿਸਟਮ ਬਹੁਤ ਵੀਕ ਹੈਗਾ, ਮੈਨੂੰ ਵਿਟਾਮਿਨ ਸੀ ਦੀ ਕਮੀ ਹੋ ਗਈ ਹੈ, ਮੇਰੀਆਂ ਹੱਡੀਆਂ ਦੁਖਦੀਆਂ ਰਹਿੰਦੀਆਂ ਨੇ, ਅੰਦਰੋਂ ਕਮਜ਼ੋਰੀ ਹੋ ਗਈ ਹੈ, ਛੇਤੀ ਛੇਤੀ ਬਿਮਾਰ ਹੋ ਜਾਂਦੇ ਹਾਂ ਤੇ ਟੌਕਸਿਨਸ ਦੀ ਜ਼ਿਆਦਾ ਭਰਮਾਰ ਹੋ ਗਈ ਹੈ, ਖੂਨ ਸਾਫ਼ ਨਹੀਂ ਹੈਗਾ। ਇੱਦਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਇੱਕ ਦੂਸਰੇ ਨਾਲ ਰਿਲੇਟ ਕਰਦੀਆਂ। ਆਪਾਂ ਉੱਪਰ ਤੋਂ ਸਕਿਨ ਦੀ ਪ੍ਰੋਬਲਮ ਹੈਗੀ ਹੈ, ਕਰੀਮ ਲਗਾ ਕੇ ਨਹੀਂ ਸੌਰਟ ਆਊਟ ਕਰ ਸਕਦੇ ਜਦ ਤੱਕ ਆਪਾਂ ਉਹਦੇ ਰੂਟ ਕਾਜ਼ 'ਤੇ ਨਹੀਂ ਕੰਮ ਕਰਾਂਗੇ। ਸੋ ਆਪਾਂ ਨੂੰ ਪਤਾ ਕਰਨਾ ਚਾਹੀਦਾ ਕਿ ਪ੍ਰੋਬਲਮ ਕਿਉਂ ਹੋ ਰਹੀ ਹੈ। ਉਹ ਪ੍ਰੋਬਲਮ ਦਾ ਜਦ ਤੱਕ ਆਪਾਂ ਜੜ੍ਹ ਨਹੀਂ ਪਕੜਾਂਗੇ, ਤਾਂ ਆਪਾਂ ਉਹਦਾ ਪ੍ਰੋਬਲਮ ਦਾ 100% ਸੋਲਿਊਸ਼ਨ ਨਹੀਂ ਕਰ ਸਕਦੇ। ਸੋ ਆਂਦੀ ਹੈ ਗੱਲ ਕੁਦਰਤ ਤੇ। ਕੁਦਰਤ ਇੱਕ ਇਹੋ ਜਿਹਾ ਡਾਕਟਰ ਹੈ ਜਿਹਨੇ ਇੱਕ ਚੀਜ਼ ਇਹੋ ਜਿਹੀ ਬਣਾਈ ਹੈ, ਸੁਪਰ ਫੂਡ ਬਣਾਇਆ ਹੈ। ਜਿੰਨੀਆਂ ਮੈਂ ਪ੍ਰੋਬਲਮਸ ਤੁਹਾਨੂੰ ਦੱਸੀਆਂ ਨੇ, ਇਹ ਸਾਰੀਆਂ ਪ੍ਰੋਬਲਮਸ ਦਾ ਹੱਲ ਇੱਕ ਚੀਜ਼ ਦੇ ਵਿੱਚ ਹੈਗਾ। ਮੇਬੀ ਤੁਸੀਂ ਗੈਸ ਕਰ ਲਿਆ ਹੋਏਗਾ, ਉਹ ਹੈਗਾ ਜੀ ਔਲਾ। ਕੁਦਰਤ ਨੇ ਇੱਕ ਇਹੋ ਜਿਹੀ ਚੀਜ਼ ਬਣਾਈ ਹੈ, ਸੁਪਰ ਫੂਡ ਕਿਹਾ ਜਾਂਦਾ ਹੈ ਜਿਹਨੂੰ ਔਲਾ। ਆਪਣੇ ਬਜ਼ੁਰਗ ਵੀ ਦੱਸਦੇ ਸੀ ਕਿ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਇਆ ਬਾਅਦ 'ਚੋਂ ਪਤਾ ਚੱਲਦਾ। ਤੋ ਔਲਾ ਇੱਕ ਇਹੀ ਜਿਹੀ ਚੀਜ਼ ਹੈ ਜਿਹਨੂੰ ਕਿਸੇ ਵੀ ਫੋਰਮ 'ਚ ਲੈਤਾ ਜਾਵੇ, ਉਹਦੀ ਨਿਊਟ੍ਰੀਸ਼ਨ ਵੈਲਿਊ ਕਦੇ ਵੀ ਨਹੀਂ ਘੱਟਦੀ, ਕਿਉਂਕਿ ਹੁਣ ਮੌਸਮ ਜਾ ਚੁੱਕਿਆ, ਆਪਾਂ ਨੂੰ ਫਰੈਸ਼ ਤਾਂ ਨਹੀਂ ਮਿਲਣਾ, ਤੇ ਆਪਾਂ ਹੁਣ ਔਲੇ ਨੂੰ ਕਿਸੇ ਵੀ ਫੋਰਮ 'ਚ ਲੈ ਸਕਦੇ ਹਾਂ, ਜਿਵੇਂ ਵੀ ਆਪਾਂ ਨੂੰ ਅਵੇਲੇਬਲ ਹੋਵੇ। ਆਪਾਂ ਉਹਨੂੰ ਪਾਊਡਰ ਫੋਰਮ 'ਚ ਲੈ ਸਕਦੇ ਹਾਂ, ਕੈਂਡੀ ਫਾਰਮ 'ਚ ਲੈ ਸਕਦੇ ਹਾਂ, ਮੁਰੱਬੇ ਦੇ ਫਾਰਮ 'ਚ ਲੈ ਸਕਦੇ ਹਾਂ ਜਾਂ ਫਿਰ ਉਹਨੂੰ ਜੂਸ ਦੇ ਫਾਰਮ 'ਚ ਲੈ ਸਕਦੇ। ਕਿਸੇ ਵੀ ਫਾਰਮ 'ਚ ਤੁਹਾਨੂੰ ਮਿਲਦਾ ਹੈ, ਤੁਸੀਂ ਲੈਣਾ ਜ਼ਰੂਰ ਹੈ। ਗਰਮੀਆਂ 'ਚ ਸਰੀਰ ਨੂੰ ਠੰਡਕ ਦਿੰਦਾ ਹੈ, ਵਿਟਾਮਿਨ ਸੀ ਦਿੰਦਾ ਹੈਗਾ, ਤੁਹਾਡੀ ਆਈਜ਼ ਲਈ ਅੱਛਾ, ਬਾਲਾਂ ਲਈ ਅੱਛਾ, ਸਕਿਨ ਲਈ ਅੱਛਾ, ਡਾਈਜੈਸ਼ਨ ਲਈ ਅੱਛਾ, ਭੁੱਖ ਲੱਗੇਗੀ ਤੁਹਾਨੂੰ, ਕਬਜ਼ ਦੀ ਪ੍ਰੋਬਲਮ ਸੌਰਟ ਆਊਟ ਹੋਏਗੀ ਤੇ ਛੇਤੀ ਛੇਤੀ ਬਿਮਾਰ ਨਹੀਂ ਹੁੰਦੇ, ਖੰਘ ਜ਼ੁਕਾਮ ਨਹੀਂ ਹੁੰਦਾ, ਅੰਦਰੋਂ ਸਟਰੋਂਗ ਕਰਦਾ ਹੈਗਾ ਤੇ ਹੋਰ ਸਾਰੀਆਂ ਵੀ ਬਹੁਤ ਸਾਰੀਆਂ ਪ੍ਰੋਬਲਮਸ ਸੌਰਟ ਆਊਟ ਹੁੰਦੀਆਂ ਨੇ। ਤਾਂ ਕੋਸ਼ਿਸ਼ ਕਰਿਓ ਇਸ ਸੀਜ਼ਨ ਆਂਵਲਾ ਜ਼ਰੂਰ ਖਾਣਾ ਹੈਗਾ, ਥੋੜ੍ਹਾ ਬਹੁਤ ਤਾਂ ਜ਼ਰੂਰ ਖਾਣਾ ਹੈਗਾ। ਆਪਣੇ ਬੱਚਿਆਂ ਨੂੰ ਦਿਓ ਤੇ ਤੁਹਾਡੀ ਜਿਹੜੀਆਂ ਇਹ ਰੂਟ ਕਾਜ਼ ਤੇ ਕੰਮ ਕਰੇਗਾ। ਜਿਹਨੂੰ ਬਾਲਾਂ ਵਗੈਰਾ ਦੀ ਪ੍ਰੋਬਲਮ ਹੈ ਨਾ, ਉਮਰ ਤੋਂ ਪਹਿਲਾਂ ਵਾਈਟ ਹੋ ਰਹੇ ਨੇ, ਇੱਕ ਤਾਂ ਹੁੰਦਾ ਉਮਰ ਨਾਲ ਵਾਈਟ ਹੋਣਾ, ਆਫਟਰ 35 ਤਾਂ ਸਭ ਦੇ ਵਾਈਟ ਹੋਣੇ ਹੀ ਨੇ, ਲੇਕਿਨ ਜਿਹੜੇ ਬੱਚੇ ਅੱਜ ਕੱਲ੍ਹ ਯੰਗ ਨੇ, ਉਹਨਾਂ ਦੇ ਬਾਲ ਸਫੇਦ ਹੋ ਰਹੇ ਨੇ, ਤਾਂ ਉਹਨਾਂ ਨੂੰ ਆਂਵਲਾ ਜ਼ਰੂਰ ਖਵਾਓ। ਉਮਰ ਤੋਂ ਪਹਿਲਾਂ ਬਾਲ ਨਹੀਂ ਚਿੱਟੇ ਹੋਣਗੇ। ਜੇ ਹੋ ਗਏ ਨੇ ਤਾਂ ਫਿਰ ਵਾਪਸ ਰਿਵਰਸ ਹੋਣ ਲੱਗ ਜਾਣਗੇ, ਬਲੈਕ ਹੋਣ ਲੱਗ ਜਾਣਗੇ, ਅਗਰ ਉਹ ਕੰਟੀਨਿਊ ਆਂਵਲਾ ਖਾਣਗੇ ਡਾਈਟ ਵਿੱਚ। ਜਿਹਦਾ ਸੋਲਿਊਸ਼ਨ ਹੈ, ਤੁਸੀਂ ਡੇਲੀ ਰੂਟੀਨ 'ਚ ਆਂਵਲਾ ਲੈਣਾ ਸਟਾਰਟ ਕਰ ਦਿਓ, ਤੁਹਾਨੂੰ ਡੈਫੀਨੇਟਲੀ ਡੈਫੀਨੇਟਲੀ ਫਾਇਦਾ ਹੋਏਗਾ। ਉਹ ਆਂਵਲੇ ਨੂੰ ਆਪਾਂ ਕਿੱਦਾਂ ਵੀ ਯੂਜ਼ ਕਰ ਸਕਦੇ ਹਾਂ। ਆਂਵਲਾ ਬੈਸਟ ਡਾਕਟਰ ਹੈਗਾ ਤੁਹਾਡੀਆਂ ਬਹੁਤ ਸਾਰੀ ਪ੍ਰੋਬਲਮਸ ਦਾ। ਸੋ ਆਪਾਂ ਆਪਣੇ ਕੋਲ ਹਰਬਲ ਸਟੋਰ ਤੇ ਆਂਵਲਾ ਕੈਂਡੀ ਅਵੇਲੇਬਲ ਹੈਗੀ ਹੈ ਤੇ ਇਹਨੂੰ ਪੈਚ ਜਾਰ 'ਚ ਵੀ, ਛੋਟੇ 'ਚ ਵੀ ਅਵੇਲੇਬਲ ਹੈਗੀ ਆ, ਮਿੱਠੀ ਵੀ ਅਵੇਲੇਬਲ ਹੈਗੀ ਆ, ਸਪਾਈਸੀ ਵੀ ਅਵੇਲੇਬਲ ਹੈਗੀ ਆ। ਤੇ ਜਿਹੜੇ ਸਾਡੇ ਬਜ਼ੁਰਗ ਹੋ ਜਾਂਦੇ ਨੇ, ਉਹਨਾਂ ਦੇ ਟੀਥ ਦੀ ਪ੍ਰੋਬਲਮ ਆ ਜਾਂਦੀ ਹੈ, ਉਹਨੂੰ ਚੱਬ ਨਹੀਂ ਸਕਦੇ, ਸੋ ਉਹਦੇ ਲਈ ਆਪਣੇ ਕੋਲ ਆਂਵਲਾ ਜੂਸ ਵੀ ਹੈਗਾ। ਜੇ ਕਿਸੇ ਨੂੰ ਵੀ ਰਿਕੁਆਇਰਮੈਂਟ ਹੋਵੇ, so please call me or WhatsApp me. ਤੇ ਇੱਕ ਗੱਲ ਹੋਰ, ਤੁਸੀਂ ਸਾਰੇ ਮੈਨੂੰ ਸਪੋਰਟ ਬਹੁਤ ਅੱਛਾ ਕਰਦੇ ਹੋ, ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਮੇਰੀ ਵੀਡੀਓ ਤੁਹਾਨੂੰ ਅੱਛੀ ਲੱਗਦੀ ਹੈ ਕਿ ਨਹੀਂ ਦੱਸਦੀ, ਤਾਂ ਫਿਰ ਮੈਨੂੰ ਥੋੜ੍ਹੀ ਸੀ ਮੋਟੀਵੇਸ਼ਨ ਮਿਲਦੀ ਹੈ ਹੋਰ ਵੀਡੀਓਜ਼ ਬਣਾਉਣ ਲਈ, ਜਾਣਕਾਰੀ ਦੇਣ ਲਈ। ਤੋ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਮੈਨੂੰ ਸੁਣਨ ਲਈ। Thank you.